ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਬਾਜ ਸਿੰਘ ਪੰਨੂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਲੁੱਟ ਦੀ ਖੌਫਨਾਕ ਵਾਰਦਾਤ ਨਾਲ ਜੁੜੀ ਇਸ ਵੱਡੀ ਖਬਰ ਤੋਂ। ਤਾਂ ਮੋਹਾਲੀ ਦੇ ਜ਼ੀਰਕਪੁਰ 'ਚ ਲੁੱਟ ਦੀ ਖੌਫਨਾਕ ਵਾਰਦਾਤ ਵਾਪਰੀ ਹੈ, ਜਿਸ ਨੂੰ ਸੁਣ ਕੇ ਰੌਂਗਟੇ ਖੜੇ ਹੋ ਜਾਣਗੇ। ਤਾਂ ਘਰ 'ਚ ਵੜ ਕੇ ਲੁਟੇਰਿਆਂ ਨੇ ਇਕੱਲੀ ਕੁੜੀ ਨੂੰ ਜੋ ਹੈ ਬੰਧਕ ਬਣਾਇਆ ਤੇ ਚਾਕੂ ਦੀ ਨੋਕ ਤੇ ਬੰਧਕ ਬਣਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਘਰ 'ਚ ਪਿਆ ਕੈਸ਼ ਤੇ ਗਹਿਣੇ ਲੈ ਕੇ ਲੁਟੇਰੇ ਜੋ ਹੈ ਫਰਾਰ ਹੋ ਗਏ। ਤਾਂ ਬਾਈਕ ਤੇ ਸਵਾਰ ਹੋ ਕੇ ਤਿੰਨ ਲੁਟੇਰੇ ਜੋ ਹੈ ਆਉਂਦੇ ਨੇ। ਲੜਕੀ ਨੇ ਹਾਲਾਂਕਿ ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਲੜਕੀ ਨੂੰ ਧੱਕਾ ਮਾਰ ਕੇ ਜੋ ਲੁਟੇਰੇ ਨੇ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਜੋ ਲੁਟੇਰੇ ਨੇ ਇੱਕ ਬਾਈਕ ਤੇ ਤਿੰਨ ਜਾਣੇ ਸਵਾਰ ਨੇ, ਜੋ ਕਿ ਤਸਵੀਰਾਂ 'ਚ ਕੈਦ ਹੋਏ ਨੇ। ਹਾਲਾਂਕਿ ਇਸ ਦੌਰਾਨ ਇਹ ਲੁੱਟ ਕਰਨ ਜਾ ਰਹੇ ਸੀ ਜਾਂ ਲੁੱਟ ਕਰਕੇ ਵਾਪਸ ਆ ਰਹੇ ਸੀ, ਇਸ ਦਾ ਨਹੀਂ ਪਤਾ ਲੱਗ ਸਕਿਆ, ਪਰ ਤਸਵੀਰਾਂ 'ਚ ਜ਼ਰੂਰ ਇਹ ਲੁਟੇਰੇ ਜੋ ਹੈ ਕੈਦ ਹੋਏ ਨੇ। ਇਹਨਾਂ ਵੱਲੋਂ ਇੱਕ ਘਰ ਦੇ ਅੰਦਰ ਵੜ ਕੇ ਜੋ ਹੈ ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਅੰਦਰ ਇੱਕ ਲੜਕੀ ਮੌਜੂਦ ਸੀ ਜਦੋਂ ਇਹ ਘਰ ਦੇ ਅੰਦਰ ਜੋ ਹੈ ਦਾਖਲ ਹੁੰਦੇ ਨੇ। ਹਾਲਾਂਕਿ ਲੜਕੀ ਵੱਲੋਂ ਸ਼ੱਕ ਹੁੰਦਿਆਂ ਹੀ ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ, ਪਰ ਉਦੋਂ ਤੱਕ ਇਹਨਾਂ ਨੇ ਦਰਵਾਜ਼ੇ ਨੂੰ ਧੱਕਾ ਦਿੱਤਾ ਤੇ ਘਰ ਦੇ ਅੰਦਰ ਦਾਖਲ ਹੋ ਗਏ ਤੇ ਉਸ ਤੋਂ ਬਾਅਦ ਜੋ ਘਰ ਦੇ ਅੰਦਰ ਗਹਿਣੇ ਤੇ ਕੈਸ਼ ਪਏ ਸਨ ਉਸ ਨੂੰ ਲੈ ਕੇ ਫਰਾਰ ਹੋ ਗਏ। ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਬੇਖੌਫ ਹੋ ਕੇ ਇਹਨਾਂ ਲੁਟੇਰਿਆਂ ਵੱਲੋਂ ਜੋ ਹੈ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਮੋਹਾਲੀ ਦੇ ਜ਼ੀਰਕਪੁਰ ਦੀ ਪੂਰੀ ਵਾਰਦਾਤ ਹੈ, ਜਿੱਥੇ ਕਿ ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਘਰ 'ਚ ਵੜ ਕੇ ਲੁਟੇਰਿਆਂ ਜੋ ਹੈ ਇਕੱਲੀ ਕੁੜੀ ਨੂੰ ਬੰਧਕ ਬਣਾਇਆ ਤੇ ਚਾਕੂ ਦੀ ਨੋਕ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਘਰ 'ਚ ਪਿਆ ਕੈਸ਼ ਤੇ ਗਹਿਣੇ ਲੈ ਕੇ ਲੁਟੇਰੇ ਫਰਾਰ ਹੋ ਗਏ ਨੇ।
हम्म।
तो उन्होंने ना जाली पकड़ ली, जाली पकड़ के मेरे हाथ पकड़ लिए उन्होंने और फिर मुझे अंदर ले आए।
अच्छा।
हाँ जी। फिर मुझे अंदर ले आए और दोनों दरवाजे बंद कर लिया और उन्होंने मेरे बाल पकड़ के ऐसे नीचे मारा और एक लड़का चाकू लेके मेरे पास ही खड़ा था।
अच्छा।
उसने बोला अगर हिली तो तेरे को चाकू मार देंगे।
हम्म।
और दो, एक अंकल और एक लड़का था, वो रूम चेक कर रहे थे दोनों।
हम्म।
हाँ जी। और फिर वो मेरे पास दोबारा आए, उन्होंने मेरे को उठाया, बोलता कि बता सामान और कहाँ पे रखा है।
हम्म।
तो मैंने बोला कि अंकल और कुछ सामान नहीं है।
हम्म।
तो फिर बोलते नहीं तू जल्दी बता, मेरे साथ आ इधर, बता जल्दी। तो मैं गई नहीं।
हम्म।
फिर उन्होंने बोला कि उठ वरना तेरे को चाकू मार देंगे। फिर मैं उठ के इधर आ गई रूम में, बोलता अंदर जा तू। फिर उन्होंने रूम का दरवाज़ा बंद कर दिया और फिर हॉल चेक किया सारा।
हम्म। हम्म।
फिर मैं अंदर वॉशरूम में चली गई, अंदर की कुंडी लगा ली थी मैंने। और
अच्छा बेटा, ये कितनी देर रहे ये लोग घर पे तुम्हारे?
वो कम से कम आधा घंटा रहे।
ਤਾਂ ਬਿਲਕੁਲ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਇਹ ਦੋ ਘਟਨਾਵਾਂ ਜੋ ਤੁਹਾਨੂੰ ਟੀਵੀ ਸਕਰੀਨ ਤੇ ਦਿਖਾ ਰਹੇ ਹਾਂ, ਇਹ ਜ਼ੀਰਕਪੁਰ ਦੀਆਂ ਨੇ। ਇੱਕ ਪਾਸੇ ਜੋ ਹੈ ਕੁੜੀ ਨੂੰ ਬੰਧਕ ਬਣਾ ਕੇ ਘਰ 'ਚ ਲੁੱਟ ਕੀਤੀ ਗਈ, ਦੂਜੇ ਪਾਸੇ ਜੋ ਹੈ ਸਕੂਟੀ ਸਵਾਰ ਮਹਿਲਾ ਜੋ ਹੈ ਉਸ ਤੋਂ ਸੋਨੇ ਦੀ ਚੇਨ ਝਪਟੀ ਜਾਂਦੀ ਹੈ। ਤਾਂ ਇਹ ਕਿਤੇ ਨਾ ਕਿਤੇ ਹੈਰਾਨ ਕਰ ਦੇਣ ਵਾਲੀਆਂ ਘਟਨਾਵਾਂ ਨੇ ਕਿ ਕਿਸ ਤਰ੍ਹਾਂ ਦਿਨ ਦਿਹਾੜੇ ਚਿੱਟੇ ਦਿਨ ਜੋ ਹੈ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਦੋ ਘਟਨਾਵਾਂ ਜੋ ਹੈ ਵਾਪਰੀਆਂ ਨੇ ਜ਼ੀਰਕਪੁਰ ਦੇ ਵਿੱਚ।
ਪਹਿਲੀ ਤਸਵੀਰ 'ਚ ਦੇਖਿਆ ਜਾ ਸਕਦਾ ਹੈ ਕਿ ਕੁੜੀ ਨੂੰ ਬੰਧਕ ਬਣਾ ਕੇ ਘਰ 'ਚ ਲੁੱਟ ਕੀਤੀ ਗਈ ਹੈ ਤੇ ਤਿੰਨ ਲੁਟੇਰੇ ਜੋ ਹੈ ਬਾਈਕ ਤੇ ਨਜ਼ਰ ਆ ਰਹੇ ਨੇ। ਦੂਜੀ ਤਸਵੀਰ ਜੋ ਹੈ ਉਹ ਵੀ ਮੋਹਾਲੀ ਦੇ ਜ਼ੀਰਕਪੁਰ ਦੀ ਹੈ, ਜਿੱਥੇ ਕਿ ਸਕੂਟੀ ਸਵਾਰ ਮਹਿਲਾ ਜੋ ਹੈ ਉਸ ਤੋਂ ਸੋਨੇ ਦੀ ਚੇਨ ਝਪਟੀ ਗਈ। ਤਾਂ ਇਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜੋ ਦੋ ਮਹਿਲਾਵਾਂ ਸਨ ਉਹ ਸਕੂਟੀ ਤੇ ਜਾ ਰਹੀਆਂ ਸਨ, ਪਿੱਛੋਂ ਬਾਈਕ ਤੇ ਲੁਟੇਰੇ ਆਉਂਦੇ ਨੇ ਤੇ ਚੱਲਦੀ ਸਕੂਟਰੀ ਤੇ ਹੀ ਸੋਨੇ ਦੀ ਚੈਨ ਝਪਟਦੇ ਨੇ ਤੇ ਨਾਲ ਹੀ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਇਹ ਵੱਡੀਆਂ ਵਾਰਦਾਤਾਂ ਜੋ ਹੈ ਮੋਹਾਲੀ ਦੇ ਜ਼ੀਰਕਪੁਰ 'ਚ ਵਾਪਰੀਆਂ ਨੇ। ਤਾਂ ਹੋਰ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਤਾਂ ਮਨੋਜ, ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਮੋਹਾਲੀ ਦੇ ਜ਼ੀਰਕਪੁਰ 'ਚ ਚਿੱਟੇ ਦਿਨ ਦੋ ਅਜਿਹੀਆਂ ਵੱਡੀਆਂ ਵਾਰਦਾਤਾਂ ਵਾਪਰੀਆਂ, ਸਨੈਚਿੰਗ ਦੀਆਂ ਤੇ ਲੁੱਟ ਦੀਆਂ, ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਜ਼ਰੂਰ ਖੜੇ ਕਰਦੀਆਂ ਨੇ। ਜੀ ਮਨੋਜ।
ਦੇਖੋ, ਬਿਲਕੁਲ ਦਿਨ ਦਿਹਾੜੇ ਦੋ ਵਾਰਦਾਤਾਂ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਔਰ ਲੋਕਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਜ਼ਰੂਰ ਹੈ, ਕਿਉਂਕਿ ਪਹਿਲਾਂ ਤਾਂ ਰਾਤ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਸੀਗਾ, ਲੇਕਿਨ ਹੁਣ ਤਾਂ ਦਿਨ ਦਿਹਾੜੇ ਜਿਹੜੇ ਚੋਰ ਨੇ, ਸਨੈਚਰ ਨੇ, ਲੁਟੇਰੇ ਨੇ, ਬਦਮਾਸ਼ ਨੇ, ਉਹਨਾਂ ਵੱਲੋਂ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ, ਯਾਨੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਖੌਫ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ, ਬੜੇ ਹੀ ਬੇਖੌਫ ਤਰੀਕੇ ਦੇ ਨਾਲ ਘਰ ਦੇ ਵਿੱਚ ਵੜ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ ਜਿਹੜੇ ਵੀ ਬਦਮਾਸ਼ ਹੈ। ਹਾਲਾਂਕਿ ਪੁਲਿਸ ਹੁਣ ਦਾਅਵਾ ਤਾਂ ਕਰ ਰਹੀ ਹੈ ਕਿ ਅਸੀਂ ਇਹਦੇ ਵਿੱਚ ਮਾਮਲਾ ਦਰਜ ਕਰ ਰਹੇ ਹਾਂ, ਇਹਦੇ 'ਚ ਕਾਰਵਾਈ ਕਰ ਰਹੇ ਹਾਂ, ਸੱਚਾਈ ਕੀ ਹੈ, ਲੇਕਿਨ ਤੁਸੀਂ ਦੇਖੋ ਪਹਿਲੀ ਤਸਵੀਰ ਜੇ ਅਸੀਂ ਦੇਖੀਏ ਤਾਂ ਕਿਸ ਤਰ੍ਹਾਂ ਜਿਹੜੀ ਚੈਨ ਸਨੈਚ ਕਰਕੇ ਉੱਥੇ ਭੱਜਦੇ ਨਜ਼ਰ ਆ ਰਹੇ ਨੇ ਜਿਹੜੇ ਬਾਈਕ ਸਵਾਰ ਨੇ, ਔਰ ਲੇਡੀਜ਼ ਇੰਨੀ ਦਹਿਸ਼ਤ ਦੇ ਸੀਗੀ ਕਿ ਹੁਣ ਵੀ ਜਿਹੜਾ ਡਰ ਦਾ ਮਾਹੌਲ ਹੈ, ਦਹਿਸ਼ਤ ਦਾ ਮਾਹੌਲ ਹੈ, ਦੇਖਣ ਨੂੰ ਮਿਲ ਰਿਹਾ। ਔਰ ਸੀਸੀਟੀਵੀ 'ਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਕਿ ਚਲਦੇ ਚਲਦੇ ਕਿਸ ਤਰ੍ਹਾਂ ਉਹ ਚੇਨ ਨੂੰ ਸਨੈਚ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਔਰ ਜਿਹੜੀ ਇਹ ਪੂਰਾ ਜਿਹੜਾ ਰੋਡ ਹੈ ਉਹ ਭੀੜ ਭਾੜ ਵਾਲਾ ਰੋਡ ਹੈ, ਪੂਰੀ ਮਾਰਕੀਟ ਏਰੀਆ ਹੈ, ਉੱਥੇ ਲੋਕੀ ਜਿਹੜੇ ਹੈਗੇ ਗੱਡੀਆਂ 'ਚ ਪੈਦਲ ਘੁੰਮਦੇ ਹੈ, ਉੱਥੇ ਜਾਂਦੇ ਨੇ, ਮਾਰਕੀਟ 'ਚ ਲੋਕ ਘੁੰਮਦੇ ਹੈ, ਲੇਡੀਜ਼ ਘੁੰਮਦੀ ਹੈ, ਸ਼ਾਪਿੰਗ ਹੁੰਦੀ ਹੈ, ਲੇਕਿਨ ਉਹਦੇ ਵਿਚਾਲੇ ਇਸ ਤਰ੍ਹਾਂ ਦੀ ਵਾਰਦਾਤ ਹੋਣਾ ਆਪਣੇ ਆਪ 'ਚ ਇੱਕ ਸਭ ਤੋਂ ਵੱਡਾ ਸਵਾਲੀਆ ਨਿਸ਼ਾਨ ਹੈ। ਪਹਿਲਾ ਪੁਆਇੰਟ। ਦੂਜਾ ਪੁਆਇੰਟ, ਉਸੇ ਜ਼ੀਰਕਪੁਰ ਭਵਾਤ ਰੋਡ ਤੇ ਜਿਹੜਾ ਮੰਨਤ ਇਨਕਲੇਵ, ਜਿੱਥੇ ਸਵੇਰੇ ਇਹ ਘਟਨਾ ਹੋਈ ਹੈ, ਸਵੇਰੇ ਦੇ 9:30 ਵਜੇ 10 ਵਜੇ ਦੀ ਇਹ ਘਟਨਾ ਹੈ, ਬੜੀ ਹੈਰਾਨ ਕਰ ਦੇਣ ਵਾਲੀ ਹੈ ਕਿ ਘਰ ਦੇ ਵਿੱਚ ਵੜ ਕੇ, ਔਰ ਇਹ ਵੀ ਜਿਹੜੀ ਪੁਲਿਸ ਹੁਣ ਇਨਵੈਸਟੀਗੇਸ਼ਨ 'ਚ ਸਾਹਮਣੇ ਆ ਰਿਹਾ ਹੈ ਕਿ ਜਿਹੜੇ ਵੀ ਉੱਥੇ ਲੋਕ ਪਹੁੰਚੇ ਸੀ, ਜਿਨ੍ਹਾਂ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਰਹੀ ਹੈ ਜਿੱਥੇ ਦੀ ਜਾਂਦੇ ਹੋਏ ਦੀ ਟ੍ਰਿਪਲ, ਕਿ ਆਖਿਰ ਉਹ ਘਰ ਦੇ ਬਾਰੇ ਸਾਰਾ ਕੁਝ ਜਾਣਦੇ ਸੀਗੇ, ਯਾਨੀ ਕਿ ਉਹ ਭੇਦੀ ਸੀ, ਉਹਨਾਂ ਦੀ ਮਦਰ ਦਾ ਨਾਂ ਜਾਣਦੇ ਸੀ, ਪਰਿਵਾਰਿਕ ਮੈਂਬਰਾਂ ਬਾਰੇ ਜਾਣਦੇ ਸੀ, ਕੌਣ-ਕੌਣ ਘਰ ਦੇ ਵਿੱਚ ਕਿਸ ਟਾਈਮ ਹੁੰਦਾ ਹੈ, ਉਹ ਸਾਰਾ ਕੁਝ ਉਹਨਾਂ ਨੂੰ ਪਤਾ। ਇਸੇ ਤਰ੍ਹਾਂ ਇੱਕ ਪਲੈਨਿੰਗ ਦੇ ਤਹਿਤ ਉਹ ਘਰ ਦੇ ਵਿੱਚ ਵੜੇ ਹੈ, ਸੀਵਰੇਜ ਖਰਾਬ ਹੋਣ ਦੀ ਗੱਲ ਕੀਤੀ ਹੈ, ਬੱਚੀ ਨੂੰ ਚਾਕੂ ਦੀ ਨੋਕ ਤੇ, ਜਿਹੜਾ ਬੱਚੀ ਨੇ ਜਾਣਕਾਰੀ ਦਿੱਤੀ ਔਰ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਕਿ ਚਾਕੂ ਦੀ ਨੋਕ ਤੇ ਅੰਦਰ ਵੜ ਕੇ ਉਸ ਨੂੰ ਬੰਧਕ ਬਣਾ ਕੇ ਅੱਧਾ ਤੋਂ ਪੌਣਾ ਘੰਟਾ ਘਰ ਦੇ ਵਿੱਚ ਰਹੇ ਨੇ, ਜਿਹੜਾ ਵੀ ਚਲੋ ਗੋਲਡ ਉਹਨਾਂ ਨੂੰ ਮਿਲਿਆ ਜਾਂ ਕੈਸ਼ ਉਹਨਾਂ ਨੂੰ ਮਿਲਿਆ, ਉਹ ਲੈ ਕੇ ਬੜੇ ਹੀ ਆਸਾਨੀ ਦੇ ਨਾਲ ਉੱਥੋਂ ਫਰਾਰ ਹੋ ਗਏ। ਹੁਣ ਦੇਖੋ ਇਹਦੇ ਵਿੱਚ ਕਿਉਂਕਿ ਜ਼ੀਰਕਪੁਰ ਬਹੁਤ ਡਿਵੈਲਪ ਲਗਾਤਾਰ ਹੋ ਰਿਹਾ ਹੈ, ਕਾਫੀ ਪਾਪੂਲੇਸ਼ਨ ਉੱਥੇ ਹੋ ਗਈ, ਵੱਡੀ ਵੱਡੀ ਸੁਸਾਇਟੀ ਹੱਬ ਬਣ ਚੁੱਕਿਆ ਹੈ, ਲੇਕਿਨ ਉਹਦੇ ਨਾਲ ਨਾਲ ਜਿਹੜੇ ਚੋਰ ਨੇ, ਸਨੈਚਰ ਨੇ, ਬੈਡ ਅਨਸਰ ਨੇ, ਸ਼ਰਾਰਤੀ ਅਨਸਰ ਨੇ, ਬਦਮਾਸ਼ ਨੇ, ਉਹਨਾਂ ਦਾ ਵੀ ਕਾਫੀ ਬੋਲਬਾਲਾ ਜਿਹੜਾ ਉਹ ਸਾਹਮਣੇ ਆ ਰਿਹਾ।
ਜੀ
ਹਾਲਾਂਕਿ ਪੁਲਿਸ ਤਾਂ ਦੇਖੋ ਦਾਅਵਾ ਕਰਦੀ ਹੈ ਕਿ ਪੈਟਰੋਲਿੰਗ ਅਸੀਂ ਕਰ ਰਹੇ ਹਾਂ, ਅਸੀਂ ਬਦਮਾਸ਼ਾਂ ਤੇ ਢੱਲ ਪਾ ਰਹੇ ਹਾਂ, ਅਸੀਂ ਵੈਰੀਫਿਕੇਸ਼ਨ ਕਰਾ ਰਹੇ ਹਾਂ, ਅਸੀਂ ਟੈਨੈਂਟ ਵੈਰੀਫਿਕੇਸ਼ਨ ਕਰਾ ਰਹੇ ਹਾਂ, ਨਾਕੇ ਲਾ ਰਹੇ ਹਾਂ, ਨਾਈਟ ਪੈਟਰੋਲਿੰਗ ਕੀਤੀ ਜਾ ਰਹੀ ਹੈ, ਦਿਨ 'ਚ ਪੁਲਿਸ ਪੈਟਰੋਲਿੰਗ ਕੀਤੀ ਜਾ ਰਹੀ ਹੈ। ਲੇਕਿਨ ਇਹ ਸਾਰੇ ਦਾਅਵਿਆਂ ਦੀ ਜਿਹੜੀ ਪੋਲ ਜਦ ਖੁੱਲਦੀ ਹੈ ਕਿ ਜਦ ਇਸ ਤਰ੍ਹਾਂ ਦੇ ਇਨਸੀਡੈਂਟ ਦੁਪਹਿਰੇ ਦਿਨ ਦਿਹਾੜੇ ਸਾਹਮਣੇ ਆ ਰਹੇ ਨੇ, ਤਾਂ ਕਿਤੇ ਨਾ ਕਿਤੇ ਆਪਣੇ ਆਪ 'ਚ ਇੱਕ ਸਵਾਲੀਆ ਨਿਸ਼ਾਨ ਔਰ ਪੁਲਿਸ ਤੇ ਵੀ ਸਵਾਲੀਆ ਨਿਸ਼ਾਨ ਜ਼ਰੂਰ ਖੜਾ ਹੁੰਦਾ ਹੈ ਕਿ ਆਖਿਰ ਇਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਹੋ ਰਹੀ ਹੈ ਉਹਦਾ ਜ਼ਿੰਮੇਵਾਰ ਪੁਲਿਸ ਦੀ ਪੈਟਰੋਲਿੰਗ ਕਿੱਥੇ ਹੈ, ਪੁਲਿਸ ਦੀ ਨਾਕੇਬੰਦੀ ਕਿੱਥੇ ਹੈ, ਹਜੇ ਤੱਕ ਕਿਹਦੀ ਗ੍ਰਿਫਤਾਰੀ ਹੋਈ ਹੈ, ਬਦਮਾਸ਼ ਕੌਣ ਨੇ, ਲੋਕਾਂ 'ਚ ਡਰ ਦਾ ਮਾਹੌਲ ਹੈ।
ਜੀ
ਜੇ ਤਾਂ ਸਨੈਚਿੰਗ ਹੋ ਰਹੀ ਹੈ ਉਹਦੇ ਤੇ ਵੀ ਸਵਾਲੀਆ ਨਿਸ਼ਾਨ ਹੈ ਔਰ ਘਰ 'ਚ ਵੜ ਕੇ ਜਿਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਬਦਮਾਸ਼ ਦੇ ਰਹੇ ਹੈ ਉਹਦੇ ਤੇ ਵੀ ਜ਼ਰੂਰ ਸਵਾਲੀਆ ਨਿਸ਼ਾਨ ਹੈ ਕਿ ਆਖਿਰ ਜਿਹੜੇ ਲੋਕ ਉੱਥੇ ਰਹਿ ਰਹੇ ਨੇ, ਜਿਹੜੇ ਫੈਮਲੀਜ਼ ਉੱਥੇ ਰਹਿ ਰਹੇ ਨੇ, ਉਹ ਕਿੱਥੇ ਸੇਫ ਨੇ?
ਜੀ ਮਨੋਜ।
ਘਰ ਦੇ ਵਿੱਚ ਸੇਫ ਨਹੀਂ ਹੈ, ਘਰ 'ਚ ਵੜ ਕੇ ਜਿਹੜੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਆਖਿਰ ਫਿਰ ਲੋਕ ਕਿੱਥੇ ਸੇਫ ਹੈ? ਦੇਖੋ, ਕਈ ਕਈ ਸਵਾਲ ਇੱਥੇ ਖੜੇ ਹੁੰਦੇ ਨੇ ਜਿਸ ਨੂੰ ਲੈ ਕੇ ਹੁਣ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ ਹੀ ਹੈ, ਲੇਕਿਨ ਦੂਜੇ ਪਾਸੇ ਜ਼ਰੂਰ ਪੁਲਿਸ ਇਹ ਦਾਅਵੇ ਕਰ ਰਹੀ ਹੈ ਕਿ ਅਸੀਂ ਜਲਦੀ
ਜੀ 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 ਮਨੋਜ, ਬਿਲਕੁਲ।
ਸਲਾਖਾਂ ਦੇ ਅੰਦਰ ਹੋਣਗੇ। ਲੇਕਿਨ
ਜੀ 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 ਮਨੋਜ, ਬਹੁਤ ਬਹੁਤ ਧੰਨਵਾਦ ਹੈ ਬਿਲਕੁਲ ਤਮਾਮ ਜਾਣਕਾਰੀ ਲਈ।
ਜੀ।
ਤਾਂ ਬਿਲਕੁਲ ਵੱਡੇ ਸਵਾਲ ਜ਼ਰੂਰ ਨੇ ਕਿ ਇਸ ਤਰ੍ਹਾਂ ਦਿਨ ਦਿਹਾੜੇ ਜੋ ਹੈ ਇਸ ਤਰ੍ਹਾਂ ਦੀਆਂ ਵੱਡੀਆਂ ਵਾਰਦਾਤਾਂ ਵਾਪਰੀਆਂ ਨੇ, ਨਾ ਕੋਈ ਸੜਕ ਤੇ ਸੇਫ ਹੈ ਤੇ ਨਾ ਹੀ ਕੋਈ ਆਪਣੇ ਘਰ 'ਚ ਸੇਫ ਹੈ ਕਿ ਘਰ 'ਚ ਵੜ ਕੇ ਵੀ ਜੋ ਹੈ ਬੰਧਕ ਬਣਾਇਆ ਗਿਆ ਇੱਕ ਲੜਕੀ ਨੂੰ, ਉਸ ਤੋਂ ਲੁੱਟ ਦੀ ਵਾਰਦਾਤ ਕੀਤੀ ਗਈ। ਕਰੀਬ ਅੱਧਾ ਘੰਟਾ ਘਰ ਦੇ ਅੰਦਰ ਲੁਟੇਰੇ ਰਹੇ, ਘਰ ਦੀ ਜੋ ਹੈ ਚੰਗੀ ਤਰ੍ਹਾਂ ਫੁੱਲਾ ਫਲਾਈ ਕੀਤੀ ਗਈ ਤੇ ਉਸ ਤੋਂ ਬਾਅਦ ਘਰ 'ਚ ਲੁੱਟ ਕੀਤੀ ਗਈ। ਦੂਜੇ ਪਾਸੇ ਸਕੂਟੀ ਸਵਾਰ ਮਹਿਲਾ ਜੋ ਹੈ ਉਸ ਤੋਂ ਵੀ ਸੋਨੇ ਦੀ ਚੇਨ ਝਪਟੀ ਗਈ। ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਜ਼ਰੂਰ ਇਹ ਵਾਰਦਾਤਾਂ ਕਰਦੀਆਂ ਨੇ। ਅੱਗੇ ਗੱਲ ਕਰਾਂਗੇ ਫਿਰੋਜ਼ਪੁਰ 'ਚ ਹੋਏ ਕਤਲਕਾਂਡ ਦੀ। ਤਾਂ ਫਿਰੋਜ਼ਪੁਰ 'ਚ ਆਰਐਸਐਸ ਆਗੂ ਦੇ ਪੋਤੇ ਦੇ ਕਤਲ ਨੂੰ ਲੈ ਕੇ ਹੁਣ ਸਿਆਸੀ ਘਮਸਾਨ ਗਰਮਾ ਗਿਆ ਹੈ। ਬੀਜੇਪੀ ਨੇ ਆਮ ਆਦਮੀ ਪਾਰਟੀ ਸਰਕਾਰ ਨੂੰ ਘੇਰਿਆ ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਵੱਡੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਲੋਕ ਵੱਧ ਤੋਂ ਵੱਧ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕ੍ਰਾਈਮ ਕੰਟਰੋਲ ਕਰਨ 'ਚ ਸਰਕਾਰ ਅਸਫਲ ਹੋਈ ਹੈ, ਇਹ ਵੀ ਉਹਨਾਂ ਵੱਲੋਂ ਕਿਹਾ ਗਿਆ ਹੈ। ਸੂਬੇ ਦੀ ਕਾਨੂੰਨ ਵਿਵਸਥਾ ਦੀ ਪੋਲ ਜੋ ਹੈ ਖੁੱਲਦੀ ਨਜ਼ਰ ਆ ਰਹੀ ਹੈ। ਤਾਂ ਇਸ ਨੂੰ ਲੈ ਕੇ ਜੋ ਹੈ ਬੀਜੇਪੀ ਲਗਾਤਾਰ ਹਮਲਾਵਰ ਨਜ਼ਰ ਆ ਰਹੀ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਵੱਲੋਂ ਸਵਾਲ ਚੁੱਕੇ ਗਏ ਨੇ। ਦੂਜੇ ਪਾਸੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਵੀ ਇਸ ਘਟਨਾ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਸੂਬੇ ਦੀ ਕਾਨੂੰਨ ਵਿਵਸਥਾ ਦੀ ਪੋਲ ਖੁੱਲੀ ਹੈ, ਸਰਕਾਰ ਨੇ ਪੰਜਾਬ ਨੂੰ ਲਾਵਾਰਿਸ ਛੱਡ ਦਿੱਤਾ ਹੈ, ਸੂਬੇ 'ਚ ਗੈਂਗਸਟਰ ਪੈਰਲਲ ਸਰਕਾਰ ਚਲਾ ਰਹੇ ਨੇ। ਤਾਂ ਇਹ ਵੱਡੇ ਇਲਜ਼ਾਮ ਤੇ ਵੱਡੇ ਸਵਾਲ ਜੋ ਹੈ ਚੁੱਕੇ ਜਾ ਰਹੇ ਨੇ। ਨਾਲ ਹੀ ਉਹਨਾਂ ਕਿਹਾ ਕਿ ਪੰਜਾਬ ਦੇ ਲੋਕ ਦਹਿਸ਼ਤ ਦੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਤਾਂ ਦੱਸ ਦਈਏ ਕਿ ਕੱਲ ਰਾਤ ਫਿਰੋਜ਼ਪੁਰ 'ਚ ਆਰਐਸਐਸ ਦੇ ਸੀਨੀਅਰ ਆਗੂ ਦੀਨਾਨਾਥ ਦੇ ਪੋਤੇ ਨਵੀਨ ਦਾ ਜੋ ਹੈ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਬਾਈਕ ਸਵਾਰ ਦੋ ਬਦਮਾਸ਼ਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਦੋਂ ਨਵੀਨ ਆਪਣੀ ਦੁਕਾਨ ਬੰਦ ਕਰਕੇ ਘਰ ਵਾਪਸ ਆ ਰਿਹਾ ਸੀ। ਤਾਂ ਦੀਨਾਨਾਥ ਦੀ ਗੱਲ ਕਰੀਏ ਤਾਂ ਉਹਨਾਂ ਨੇ ਐਮਰਜੈਂਸੀ ਵੇਲੇ ਜੋ ਹੈ ਕਾਫੀ ਉਹਨਾਂ ਦਾ ਨਾਮ ਜੋ ਹੈ ਹੋਇਆ ਸੀ ਉਸ ਵੇਲੇ, ਜਿਸ ਨੂੰ ਲੈ ਕੇ ਇੱਕ ਵੱਡੇ ਆਗੂ ਨੇ, ਤਾਂ ਇਸ ਨੂੰ ਲੈ ਕੇ ਹੁਣ ਸਵਾਲ ਜੋ ਹੈ ਜ਼ਰੂਰ ਚੁੱਕੇ ਜਾ ਰਹੇ ਨੇ। ਤਾਂ ਸੁਨੀਲ ਜਾਖੜ ਨੇ ਟਵੀਟ ਕਰਦਿਆਂ ਲਿਖਿਆ ਕਿ ਫਿਰੋਜ਼ਪੁਰ 'ਚ ਆਰਐਸਐਸ ਨੇਤਾ ਬਲਦੇਵ ਰਾਜ ਅਰੋੜਾ ਦੇ ਨੌਜਵਾਨ ਪੁੱਤਰ ਨਵੀਨ ਅਰੋੜਾ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕੀਤੇ ਕਤਲ ਨੇ ਆਪ ਸਰਕਾਰ ਦੇ ਸੂਬੇ 'ਚ ਕਾਨੂੰਨ ਪ੍ਰਬੰਧਾਂ ਦੀ ਪੋਲ ਇੱਕ ਵਾਰ ਫੇਰ ਖੋਲ੍ਹ ਦਿੱਤੀ ਹੈ। ਸੂਬੇ 'ਚ ਗੈਂਗਸਟਰ ਸਮਾਨਾਂਤਰ ਸਰਕਾਰ ਚਲਾ ਰਹੇ ਨੇ, ਜਦਕਿ CM ਮਾਨ ਆਪਣੀ ਜ਼ਿੰਮੇਵਾਰੀ ਨਿਭਾਉਣ 'ਚ ਅਸਫਲ ਰਹੇ ਨੇ। ਉਹਨਾਂ ਪੰਜਾਬ ਨੂੰ ਲਾਵਾਰਿਸ ਛੱਡ ਦਿੱਤਾ ਹੈ। ਅੱਜ ਪੰਜਾਬ ਦੇ ਲੋਕ ਦਹਿਸ਼ਤ ਦੇ ਮਾਹੌਲ ਵਿੱਚ ਜਿਊਣ ਲਈ ਮਜਬੂਰ ਨੇ। ਤਾਂ ਇਹ ਵੱਡੇ ਸਵਾਲ ਜੋ ਹੈ ਖੜੇ ਕੀਤੇ ਗਏ ਨੇ। ਦੂਜੇ ਪਾਸੇ ਗੱਲ ਕਰੀਏ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੀ, ਤਾਂ ਉਹਨਾਂ ਵੱਲੋਂ ਵੀ ਇਸ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਉਹਨਾਂ ਟਵੀਟ ਕਰਦਿਆਂ ਲਿਖਿਆ ਹੈ ਕਿ ਫਿਰੋਜ਼ਪੁਰ 'ਚ ਨਵੀਨ ਅਰੋੜਾ ਦੇ ਦਿਨ ਦਿਹਾੜੇ ਹੋਏ ਕਤਲ ਨੇ ਨਾ ਸਿਰਫ ਅਰੋੜਾ ਪਰਿਵਾਰ ਨੂੰ ਹਿਲਾ ਕੇ ਰੱਖ ਦਿੱਤਾ ਹੈ, ਸਗੋਂ ਪੂਰੇ ਪੰਜਾਬ ਨੂੰ ਵੀ ਹਿਲਾ ਕੇ ਰੱਖ ਦਿੱਤਾ ਹੈ। ਸੀਨੀਅਰ ਆਰਐਸਐਸ ਵਲੰਟੀਅਰ ਤੇ ਸਤਿਕਾਰਕ ਸਮਾਜ ਸੇਵੀ ਸ਼੍ਰੀ ਬਲਦੇਵ ਰਾਜ ਅਰੋੜਾ ਦੇ ਘਰ ਵਾਪਰੀ ਅਜਿਹੀ ਭਿਆਨਕ ਘਟਨਾ ਇਸ ਗੱਲ ਦੀ ਸਪਸ਼ਟ ਯਾਦ ਦਿਵਾਉਂਦੀ ਹੈ ਕਿ ਅਪਰਾਧੀ ਨਿਡਰ ਹੋ ਕੇ ਹੌਸਲੇ ਬੁਲੰਦ ਕਰ ਗਏ ਨੇ। ਲੋਕ ਅੱਜ ਵੱਧ ਤੋਂ ਵੱਧ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ ਅਤੇ ਰਾਜ ਵਿੱਚ ਸਖਤ ਕਾਰਵਾਈ ਤੇ ਅਸਫਲ ਨਿਆਂ ਦੀ ਜ਼ਰੂਰਤ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਹਿਸੂਸ ਕੀਤੀ ਜਾ ਰਹੀ ਹੈ। ਭਾਜਪਾ ਕੋਈ ਗੰਭੀਰ ਕਦਮ ਚੁੱਕੇਗੀ, ਕਿਉਂਕਿ ਇਹ ਅਪਰਾਧ ਰੋਜ਼ਾਨਾ ਹੀ ਹੋ ਰਹੇ ਨੇ ਤੇ ਸਰਕਾਰ ਇਸ ਨੂੰ ਕੰਟਰੋਲ ਕਰਨ ਵਿੱਚ ਪੂਰੀ ਤਰ੍ਹਾਂ ਅਸਫਲ ਰਹੀ ਹੈ। ਤਾਂ ਇਹ ਵੱਡੇ ਸਵਾਲ ਜੋ ਹੈ ਚੁੱਕੇ ਜਾ ਰਹੇ ਨੇ ਬੀਜੇਪੀ ਵੱਲੋਂ, ਕਿਉਂਕਿ ਇੱਕ ਵੱਡੀ ਵਾਰਦਾਤ ਜੋ ਹੈ ਫਿਰੋਜ਼ਪੁਰ ਦੇ ਵਿੱਚ ਵਾਪਰਦੀ ਹੈ। ਕਰੀਬ 10 ਵਜੇ ਜੋ ਹੈ ਬਾਈਕ ਸਵਾਰ ਦੋ ਹਮਲਾਵਰ ਆਉਂਦੇ ਨੇ, ਉਹਨਾਂ ਵੱਲੋਂ ਜੋ ਆਰਐਸਐਸ ਆਗੂ ਨੇ ਉਹਨਾਂ ਦੇ ਪੋਤੇ ਜੋ ਨਵੀਨ ਅਰੋੜਾ ਨੇ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਸ਼ਰੇਆਮ ਉਹਨਾਂ ਨੂੰ ਗੋਲੀ ਮਾਰੀ ਜਾਂਦੀ ਹੈ। ਉਸ ਤੋਂ ਬਾਅਦ ਇਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਨਵੀਨ ਅਰੋੜਾ ਦਾ ਕਤਲ ਹੋ ਜਾਂਦਾ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਲਗਾਤਾਰ ਵੱਡੇ ਸਵਾਲ ਜੋ ਹੈ ਸਰਕਾਰ ਤੇ ਖੜੇ ਹੋ ਰਹੇ ਨੇ, ਜਿਸ ਨੂੰ ਲੈ ਕੇ ਬੀਜੇਪੀ ਜ਼ਰੂਰ ਸਰਕਾਰ ਨੂੰ ਘੇਰਦੀ ਹੋਈ ਨਜ਼ਰ ਆ ਰਹੀ ਹੈ।
ਜਦੋਂ ਵੀ ਕੋਈ ਗੱਲ ਹੋਣੀ ਤੇ ਉਹਨੇ ਮੇਰੇ ਨਾਲ ਸ਼ੇਅਰ ਕਰਨੀ। ਸਾਰੀ ਦਿਹਾੜੀ ਮੇਰੀ ਦੁਕਾਨ ਦੇ ਸਾਹਮਣੇ ਸੀਗਾ। ਅਸੀਂ ਇੱਕ ਦੂਜੇ ਨੂੰ ਸਾਰਾ ਦਿਨ ਦੇਖਦੇ ਹਾਂ। ਕੱਲ ਰਾਤ ਸ਼ਾਮੀ 6:50 ਤੇ ਉਹ ਕਹਿੰਦਾ ਆਪਦੇ ਪਾਪਾ ਨੂੰ ਕਿ ਪਾਪਾ, ਮੈਂ ਬੱਚਿਆਂ ਨੂੰ ਲੈ ਕੇ ਪਾਰਕ ਜਾਵਾਂ? ਤੇ ਭਾਜੀ ਕਹਿੰਦੇ ਜਾ ਬੇਟਾ। ਇਹ ਮੋਟਰਸਾਈਕਲ ਜਾ ਰਿਹਾ, ਅਸੀਂ ਇਹਦੇ ਨਾਲ ਕੋਲ ਹੀ ਸੀਗੇ ਤੇ ਪਿੱਛੋਂ ਦੋ ਲੜਕੇ ਆਏ ਯੂਕੋ ਬੈਂਕ ਦੇ ਬਾਹਰ, ਉਹਨਾਂ ਨੇ ਇਹਨੂੰ ਸ਼ੂਟ ਕਰਤਾ। ਅਸੀਂ ਆਪਦੇ ਬੱਚੇ ਨੂੰ ਸੰਭਾਲਣ ਲੱਗ ਪਏ ਤੇ ਉਹ ਇੰਨੇ 'ਚ ਫਰਾਰ ਹੋ ਗਏ। ਆਹ ਕਾਰਨ ਬਣਿਆ ਜੀ। ਸਾਡੇ ਬੱਚੇ ਦੀ ਕਿਸੇ ਨਾਲ ਕਿਸੇ ਕਿਸਮ ਦੀ ਕੋਈ ਦੁਸ਼ਮਣੀ ਨਹੀਂ, ਕੋਈ ਰੰਜਿਸ਼ ਨਹੀਂ, ਉੱਥੇ ਕੋਈ ਬਹਿਸ ਨਹੀਂ ਹੋਈ। ਉਹਨਾਂ ਨੇ ਆਂਦੇ ਹੀ ਸ਼ੂਟ ਕੀਤਾ ਬਸ।
ਜਾਵੇ। ਮੇਰੇ ਨਾਲ ਇੱਥੇ ਕੁਝ ਲੋਕ ਵੀ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਇਹ ਜਿਹੜਾ ਰਾਤ ਮਰਡਰ ਹੋਇਆ, ਕੀ ਦੇਖਦੇ ਹੋ ਤੁਸੀਂ?
ਦੇਖੋ, ਜਿਹੜਾ ਰਾਤੀ ਮਰਡਰ ਹੋਇਆ ਹੈ, ਬਿਲਕੁਲ ਸ਼ਰੇ ਆਮ 7 ਵਜੇ ਦੇ ਕਰੀਬ, ਜਦੋਂ ਕਿ ਬਾਜ਼ਾਰ ਦੇ ਵਿੱਚ ਪੂਰੀ ਰੌਣਕ ਹੁੰਦੀ ਹੈ, ਬੇਖੌਫ ਹੋ ਕੇ ਜਿਹੜੇ ਦੋ ਲੜਕੇ ਉਹ ਰੈਕੀ ਕਰ ਰਹੇ ਸੀ, ਉਹਦੀ ਜੋ ਬਦਮਾਸ਼ ਸੀਗੇ, ਕਲਪਰੇਟ ਸੀਗੇ, ਉਹ ਗੋਲੀ ਮਾਰ ਕੇ ਬੜੇ ਆਰਾਮ ਦੇ ਨਾਲ, ਜੋ ਕੈਮਰਿਆਂ ਤੋਂ ਪਤਾ ਚੱਲ ਰਿਹਾ ਕਿ ਪੈਦਲ ਹੀ ਉਹ ਚਲੇ ਗਏ। ਤੇ ਉੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ।
ਪੁਲਿਸ ਜਿਹੜੀ ਹੈ ਉਹ ਸਿਰਫ ਮੂਕ ਦਰਸ਼ਨ ਬਣ ਕੇ ਬੈਠੀ ਹੋਈ ਹੈ। ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ, ਆ ਕੇ ਬਿਆਨ ਦੇ ਕੇ ਸੀਨੀਅਰ ਅਫਸਰ ਜਿਹੜੇ ਨੇ ਚਲੇ ਜਾਂਦੇ। ਰਾਤੀ ਵੀ ਇੱਥੇ DSP ਸਾਹਿਬ ਵੀ ਆਏ ਸੀ, MLA ਸਾਹਿਬ ਵੀ ਆਏ ਕਿ ਅਸੀਂ ਸਾਰੀ ਰਾਤ ਸੋਵਾਂਗੇ ਨਹੀਂ, ਸਵੇਰ ਤੱਕ ਅਸੀਂ ਰਿਜ਼ਲਟ ਦਿਆਂਗੇ। ਪਰ ਅਜੇ ਤੱਕ ਕੋਈ ਜਿਹੜਾ ਕੋਈ ਪਤਾ ਨਹੀਂ ਲੱਗਾ ਕਿ ਕੀ ਕੁਛ ਕੋਈ ਕਾਰਵਾਈ ਹੋਈ ਹੈ ਜਾਂ ਨਹੀਂ ਹੋਈ।
ਤੁਸੀਂ ਬੈਲ ਸਾਹਿਬ, ਹੱਤਿਆ ਨੂੰ ਕਿਵੇਂ ਦੇਖਦੇ ਹੋ? ਇਹ ਕਿਵੇਂ ਕੋਈ RSS ਦੇ ਨਾਲ ਜੁੜਿਆ ਹੋਣ ਕਰਕੇ ਹੈ ਜਾਂ ਕੋਈ ਨਿੱਜੀ ਉਸ ਦੀ ਰੰਜਿਸ਼ ਸੀ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਲੜਕਾ ਜਿਹੜਾ ਬਿਲਕੁਲ ਇਨੋਸੈਂਟ ਲੜਕਾ, ਕੋਈ ਉਹਦਾ ਕੋਈ ਇਸ ਤਰ੍ਹਾਂ ਦਾ ਕੋਈ ਸਰਕਲ ਨਹੀਂ, ਕੋਈ ਉਹ ਹੁੰਦਾ ਰੂਟੀਨ 'ਚ ਕਈ ਬੱਚੇ ਸ਼ਾਮ ਨੂੰ ਹੋਟਲ 'ਚ ਬਹਿ ਕੇ, ਰੈਸਟੋਰੈਂਟ 'ਚ ਜਾ ਕੇ ਘੁੰਮਣ ਫਿਰਨ ਵਾਲੇ ਹੁੰਦੇ ਨੇ, ਇਸ ਤਰ੍ਹਾਂ ਦਾ ਉਹਦੀ ਕੋਈ ਗੱਲ ਨਹੀਂ, ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਕੋਈ ਪੈਸਿਆਂ ਦਾ ਲੈਣ ਦੇਣ ਨਹੀਂ। ਤੋ ਜੋ ਲੱਗਦਾ ਹੈ ਸ਼ਰੇਆਮ ਕਿ ਇਹ ਜਿਹੜਾ ਹੈਗਾ RSS ਦੇ ਵਿੱਚ ਨਾਲ ਜੁੜੇ ਹੋਣ ਕਾਰਨ ਸ਼ਹਿਰ ਦਾ ਮਾਹੌਲ ਖਰਾਬ ਕਰਨ ਲਈ ਜਿਹੜਾ ਉਹ ਇੱਕ ਸਿਰਫ ਦਹਿਸ਼ਤ ਪੈਦਾ ਕਰਨ ਲਈ, ਮਾਹੌਲ ਖਰਾਬ ਕਰਨ ਲਈ ਜਿਹੜੀ ਕਾਰਵਾਈ ਕੀਤੀ ਗਈ ਹੈ।
ਜੀ, ਕਿੰਨੇ ਕੋਈ ਦੀ ਘਟਨਾ ਹੈ ਔਰ ਕੋਈ ਹਜੇ ਤੱਕ ਪੁਲਿਸ ਦੇ ਹੱਥ ਕੋਈ ਬਦਮਾਸ਼ਾਂ ਦੀ ਲੱਗਾ ਸੁਰਾਗ?
ਕੱਲ ਸ਼ਾਮ ਦੀ ਘਟਨਾ 7:15 ਵਜੇ ਦੇ ਲਗਭਗ
ਜੀ।
ਪੁਲਿਸ ਕਰਦੀ ਵੀ ਪੜਤਾਲ, ਦੇਖੋ ਹਾਲੇ।
ਕਿੰਨੇ ਕੋਈ ਦੀ ਦੁਕਾਨ ਤੋਂ ਆ ਰਹੇ ਸੀ ਕਿ ਰੂਟੀਨ ਵਾਈਜ਼ ਕੋਈ?
ਨਹੀਂ, ਰੂਟੀਨ 'ਚ ਹੀ ਦੁਕਾਨ ਤੋਂ ਆ ਰਹੇ ਸੀ।
ਤੇ ਪਤਾ ਲੱਗਿਆ ਜੀ ਕਿ ਕੋਈ ਨਿੱਜੀ ਦੁਸ਼ਮਣੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ?
ਨਹੀਂ, ਉਹ ਮੁੰਡਾ ਹੀ ਬੜਾ ਭਲਾ ਮਾਨਸ ਹੈ, ਉਹਦੀ ਕਿਸੇ ਨਾਲ ਦੁਸ਼ਮਣੀ ਹੋ ਹੀ ਨਹੀਂ ਸਕਦੀ, ਕੋਈ ਦੁਸ਼ਮਣੀ ਨਹੀਂ ਹੈਗੀ ਸੀ।
ਬਿਲਕੁਲ ਸਰ, ਤੁਸੀਂ ਦੇਖ ਸਕਦੇ ਹੋ ਕਿ ਦੱਸਿਆ ਜਾ ਰਿਹਾ ਕਿ ਜਿਹੜਾ ਨਵੀਨ ਕੁਮਾਰ ਹੈ ਉਹ ਬਿਲਕੁਲ ਸਾਫ ਸੁਥਰੀ ਛਵੀ ਵਾਲਾ ਔਰ ਕਿਸੇ ਨਾਲ ਕੋਈ ਉੱਚਾ ਨੀਵਾਂ ਨਹੀਂ ਜਾਂ ਕਿਸੇ ਨਾਲ ਕੋਈ ਲੈਣ ਦੇਣ ਜਾਂ ਕੋਈ ਝਗੜਾ ਨਹੀਂ ਸੀ, ਪਰ ਇਸ ਤਰ੍ਹਾਂ RSS ਦੇ ਜਿਹੜੇ ਸੰਚਾਲਕ ਉਹਨਾਂ ਦਾ ਪੋਤਾ ਉਸ ਦੀ ਇਸ ਤਰ੍ਹਾਂ ਹੱਤਿਆ ਕਰ ਦੇਣੀ ਔਰ ਬਾਜ਼ਾਰ ਦੇ ਵਿੱਚ ਸਰੇਆਮ ਗੋਲੀਆਂ ਮਾਰ ਕੇ ਉੱਥੋਂ ਫਰਾਰ ਹੋ ਜਾਣਾ। ਹਾਲਾਂਕਿ ਪੁਲਿਸ ਨੇ ਹੁਣ CCTV ਕੋਈ ਫੁਟੇਜ ਖੰਗਾਲ ਰਹੀ ਹੈ, ਕੁਝ DVR ਜਿਹੜੇ ਆਪਣੇ ਕਬਜ਼ੇ 'ਚ ਲਏ ਹੈ, ਉਸ ਨੂੰ ਜਾਂਚ ਕੀਤੀ ਜਾ ਰਹੀ ਹੈ ਔਰ ਹਮਲਾਵਰਾਂ ਦੀ ਪਛਾਣ ਕੀਤੀ ਜਾ ਰਹੀ ਹੈ।
ਦੇਖੋ ਨਵੀਨ।
ਤਾਂ ਅਗਲੀ ਖਬਰ ਦਾ ਰੁਖ ਕਰਦੇ ਹਾਂ। Navdeep Jalbera ਖਿਲਾਫ ਲੁਧਿਆਣਾ 'ਚ FIR ਦਰਜ ਕੀਤੀ ਗਈ ਹੈ। ਬ੍ਰਾਹਮਣ ਸਮਾਜ ਖਿਲਾਫ ਵਿਵਾਦਤ ਟਿੱਪਣੀ ਨੂੰ ਲੈ ਕੇ FIR ਦਰਜ ਹੋਈ ਹੈ। ਤਾਂ 10 ਨਵੰਬਰ ਨੂੰ PU 'ਚ ਪ੍ਰਦਰਸ਼ਨ ਦੌਰਾਨ ਜੋ ਹੈ ਉਹਨਾਂ ਵੱਲੋਂ ਇੱਕ ਟਿੱਪਣੀ ਕੀਤੀ ਗਈ ਸੀ। ਕਿਸਾਨ ਅੰਦੋਲਨ ਦੌਰਾਨ ਹਾਲਾਂਕਿ Navdeep Jalbera ਜੋ ਹੈ ਕਾਫੀ ਚਰਚਿਤ ਚਿਹਰਾ ਰਿਹਾ, ਤਾਂ ਉਹਨਾਂ ਵੱਲੋਂ ਇੱਕ ਟਿੱਪਣੀ ਕੀਤੀ ਜਾਂਦੀ ਹੈ ਜਿਸ ਨੂੰ ਲੈ ਕੇ ਹੁਣ ਉਹਨਾਂ ਦੇ ਖਿਲਾਫ FIR ਦਰਜ ਕੀਤੀ ਜਾਂਦੀ ਹੈ। ਤਾਂ ਕਿਸਾਨ ਅੰਦੋਲਨ ਦੌਰਾਨ ਜੋ ਨਵਦੀਪ ਹੈ ਕਾਫੀ ਚਰਚਾ 'ਚ ਆਇਆ ਸੀ, ਵਾਟਰ ਕੈਨਨ ਬॉय ਵਜੋਂ ਇਸ ਨੂੰ ਜਾਣਿਆ ਜਾਂਦਾ ਹੈ, ਜਿਸ ਦੇ ਖਿਲਾਫ ਹੁਣ ਲੁਧਿਆਣਾ 'ਚ ਮਾਮਲਾ ਦਰਜ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਬ੍ਰਾਹਮਣ ਸਮਾਜ ਖਿਲਾਫ ਇੱਕ ਵਿਵਾਦਤ ਟਿੱਪਣੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਬ੍ਰਾਹਮਣ ਸਮਾਜ 'ਚ ਕਾਫੀ ਭਾਈਚਾਰੇ 'ਚ ਕਾਫੀ ਰੋਸ ਪਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਲੁਧਿਆਣਾ 'ਚ FIR Navdeep Jalbera ਖਿਲਾਫ ਦਰਜ ਕੀਤੀ ਗਈ ਹੈ।
ਦਿੱਲੀ ਦਾ ਗੁੰਡਾ ਰਾਜ ਨਹੀਂ ਚੱਲੂਗਾ। ਪਖੰਡੀ ਹਊਆ ਬਣਾ ਰੱਖਿਆ ਸੀ ਸਾਡੇ ਵਾਸਤੇ ਚੰਡੀਗੜ੍ਹ ਨੂੰ। ਕਹਿੰਦੇ ਚੰਡੀਗੜ੍ਹ 'ਚ ਐਂਟਰ ਨਹੀਂ ਕਰਨ ਦਿੰਦੇ। ਚੰਡੀਗੜ੍ਹ ਵੀ ਸਾਡਾ ਆ, ਹਰਿਆਣਾ ਵੀ ਸਾਡਾ ਆ, ਰਾਜਸਥਾਨ ਦੇ ਇਲਾਕੇ ਵੀ ਸਾਡੇ ਨੇ, ਹਿਮਾਚਲ ਦੇ ਇਲਾਕੇ ਵੀ ਸਾਡੇ ਨੇ। ਜਦੋਂ ਸਾਡੇ ਭਰਾ ਸਾਨੂੰ ਚੰਡੀਗੜ੍ਹ 'ਚ ਬੁਲਾਉਣਗੇ ਨਾ, ਉਦੋਂ ਟਰੈਕਟਰ ਵੀ ਬਾੜਾਂਗੇ, ਗੱਡੀਆਂ ਵੀ ਬਾੜਾਂਗੇ।
ਹੁਣ ਪੰਜਾਬ ਦੇ ਉੱਤੇ ਦਿੱਲੀ ਦਾ ਗੰਦਾ ਰਾਜ ਨਹੀਂ ਚੱਲੂਗਾ, ਪਖੰਡੀ ਰਾਜ ਨਹੀਂ ਚੱਲੂਗਾ। ਪੰਜਾਬ ਦੇ ਉੱਤੇ ਬਾਬੇ ਨਾਨਕ ਦਾ ਰਾਜ ਚੱਲੂਗਾ, ਬਾਬੇ ਨਾਨਕ ਦਾ ਰਾਜ ਚੱਲੂਗਾ।
ਵਾਟਰ ਕੈਨਨ ਦੇ ਨਾਮ ਨਾਲ ਮਸ਼ਹੂਰ ਨਵਦੀਪ ਜਲਬੇੜਾ ਦੇ ਖਿਲਾਫ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 2 ਵਿਖੇ ਮਾਮਲਾ ਦਰਜ ਹੋਇਆ ਔਰ ਸ਼ਿਕਾਇਤਕਰਤਾ ਦੇ ਵੱਲੋਂ ਬ੍ਰਾਹਮਣ ਸਮਾਜ ਦੇ ਖਿਲਾਫ ਟਿੱਪਣੀ ਕਰਨ ਦੇ ਮਾਮਲੇ ਵਿੱਚ ਇਹ ਸ਼ਿਕਾਇਤ ਦਰਜ ਕਰਵਾਈ ਗਈ ਹੈ। ਸਾਡੇ ਨਾਲ ਸ਼ਿਕਾਇਤਕਰਤਾ ਨੇ ਰਾਜੀਵ ਸ਼ਰਮਾ ਜੀ। ਸਰ, ਤੁਸੀਂ ਇੱਕ ਸ਼ਿਕਾਇਤ ਦਰਜ ਕਰਵਾਈ ਹੈ ਨਵਦੀਪ ਜਲਬੇੜਾ ਦੇ ਖਿਲਾਫ, ਆਖਿਰ ਕੀ ਪੂਰਾ ਮਾਮਲਾ ਸੀਗਾ ਔਰ ਸ਼ਿਕਾਇਤ ਦੇ ਵਿੱਚ ਕੀ ਤੁਸੀਂ ਜ਼ਿਕਰ ਕੀਤਾ?
ਗੱਲ ਇਹ ਹੈ ਜੀ, ਪਿਛਲੇ ਦਿਨੀ ਜਿਹੜੀ punjab university ਦੇ ਵਿੱਚ ਰੋਸ ਪ੍ਰਦਰਸ਼ਨ ਚੱਲ ਰਹੇ ਸੀ, ਵੱਖ-ਵੱਖ ਜਥੇਬੰਦੀਆਂ, ਧਾਰਮਿਕ, ਰਾਜਨੀਤਿਕ ਸੰਸਥਾਵਾਂ ਦੇ ਪ੍ਰਤੀਨਿਧੀ ਜਾ ਕੇ ਆਪਣਾ ਵਿਚਾਰ ਰੱਖ ਰਹੇ ਸੀ ਤੇ ਇਸ ਦੇ ਵਿੱਚ ਅਸੀਂ ਇਹਨੂੰ ਦੇਖ ਰਹੇ ਸੀਗੇ, ਫੇਸਬੁੱਕ ਹੋਰ ਸੋਸ਼ਲ ਮੀਡੀਆ ਚੈਨਲਸ ਤੇ ਚੱਲ ਰਿਹਾ ਸੀ। ਨਵਦੀਪ ਜਲਬੇੜਾ ਨਾਂ ਦਾ ਇੱਕ ਵਿਅਕਤੀ ਆਇਆ, ਜਿਸ ਨੇ ਕਿ ਆਂਦੇ ਹੀ ਆਪਣੀ ਸਪੀਚ ਸ਼ੁਰੂ ਕਰਦਾ ਆ, ਉਹ ਆਂਦੇ ਹੀ ਦੇਸ਼ ਨੂੰ ਤੋੜਨ ਦੀਆਂ, ਸਮਾਜ ਨੂੰ ਤੋੜਨ ਦੀਆਂ ਗੱਲਾਂ ਕਰਦਾ ਹੈ। ਇਹ ਹਰਿਆਣੇ ਦਾ ਬੰਦਾ ਹੈ। ਇਹ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਬ੍ਰਾਹਮਣ ਸਮਾਜ ਨੂੰ ਟਾਰਗੇਟ ਕਰਦਾ ਹੈ ਕਿ ਅਸੀਂ ਬ੍ਰਾਹਮਣਾਂ ਦਾ ਰਾਜ ਨਹੀਂ ਚੱਲਣ ਦੇਣਾ। ਭਾਈ, ਬ੍ਰਾਹਮਣਾਂ ਦਾ ਰਾਜ ਜਿਹੜਾ ਹੈਗਾ, ਨਾ ਤਾਂ ਦੇਸ਼ ਤੇ ਬ੍ਰਾਹਮਣ ਰਾਜ ਕਰ ਰਹੇ ਆ ਨਰਿੰਦਰ ਮੋਦੀ ਜੀ, ਜੋ ਕਿ ਪ੍ਰਧਾਨ ਮੰਤਰੀ ਨੇ, ਲੋਕਾਂ ਨੇ ਉਹਨਾਂ ਨੂੰ ਚੁਣ ਕੇ ਬਣਾਇਆ। ਤੇ ਪੰਜਾਬ 'ਚ ਵੀ ਆਪਾਂ ਦੇਖ ਲਈਏ, ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਮੁੱਖ ਮੰਤਰੀ ਨੇ, ਉਹਨਾਂ ਨੂੰ ਵੀ ਲੋਕਾਂ ਨੇ ਚੁਣ ਕੇ ਬਣਾਇਆ, ਕੋਈ ਬ੍ਰਾਹਮਣ ਨਹੀਂ ਹੈ, ਨਾ ਬ੍ਰਾਹਮਣਾਂ ਨੇ ਇਕੱਲਿਆਂ ਨੇ ਚੁਣ ਕੇ ਬਣਾਇਆ। ਸੋ ਗੱਲ ਇਹ ਆ, ਇਦਾਂ ਦੀਆਂ ਉਹਨੇ ਗੱਲਾਂ ਕੀਤੀਆਂ ਜਿਹੜੀਆਂ ਸਾਡੀ ਜਾਤੀ ਨੂੰ ਸ਼ੇਮ ਕਰ ਰਹੀਆਂ ਸੀ। ਹੋਰ ਵੀ ਉਹ ਬਹੁਤ ਕੁਝ ਬੋਲਿਆ। ਉਹ ਚਾਹੁੰਦਾ ਸੀ ਕਿ ਪੰਜਾਬ ਦਾ ਮਾਹੌਲ ਖਰਾਬ ਕਰ ਦੇਵਾਂ, ਸਨਾਤਨੀਆਂ ਔਰ ਦੂਜੀਆਂ ਕੌਮਾਂ ਦੇ ਵਿੱਚ ਆਪਸ 'ਚ ਇਹਨਾਂ ਦਾ ਭੇੜ ਕਰਾ ਦੇਵਾਂ। ਸੋ ਇਹ ਗੱਲਾਂ ਨੂੰ ਦੇਖਦੇ ਹੋਏ ਅਸੀਂ ਬਹੁਤ ਜ਼ਿਆਦਾ ਰੋਸ਼ਿਤ ਹੋਏ, ਪਰੇਸ਼ਾਨ ਹੋਏ ਤੇ ਅਸੀਂ ਇਹ ਆਪਣੀ ਸਾਰੀ ਸਮੱਸਿਆ ਨੂੰ ਲੈ ਕੇ chairman Punjab Brahman Welfare Board Shri Pankaj Sharda ji ਦੇ ਕੋਲ ਗਏ ਤੇ ਉਹਨਾਂ ਨੂੰ ਆਪਣੀ ਵਿਅਥਾ ਦੱਸੀ। ਉਹਨਾਂ ਨੇ, ਅਸੀਂ ਆਪਣੀ ਕੰਪਲੇਂਟ ਵੀ ਨਾਲ ਲੈ ਕੇ ਗਏ ਸੀ, ਕਈ ਜਥੇਬੰਦੀਆਂ ਸੀ, ਬਹੁਤ ਸਾਰਾ ਸਮਾਜ ਗਿਆ ਸੀ। ਉਹਨਾਂ ਨੇ ਸਾਡੇ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜੀ ਕੋਲ ਸਾਡੀ ਇਹ ਸਾਰੀ ਗੱਲ ਰੱਖੀ, ਉਹਨਾਂ ਨੂੰ ਸਾਰੀ ਗੱਲ ਦੱਸੀ। ਸਵਪਨ ਸ਼ਰਮਾ ਜੀ ਨੇ ਵੀ ਸਾਡੇ ਰੋਸ਼ ਨੂੰ ਦੇਖਦੇ ਹੋਏ, ਪ੍ਰੋਬਲਮ ਨੂੰ ਦੇਖਦੇ ਹੋਏ, ਪਰੇਸ਼ਾਨੀ ਨੂੰ ਦੇਖਦੇ ਹੋਏ ਸਨਾਤਨ ਸਮਾਜ ਦੀ, ਧਰਮ ਬੀਜੇ ਆਪਣਾ ਬ੍ਰਾਹਮਣ ਸਮਾਜ ਦੀ, ਉਹਨਾਂ ਨੇ ਇਹਦੇ ਤੇ FIR ਕੱਲ੍ਹ ਕੀਤੀ।
ਤਾਂ ਬਿਲਕੁਲ ਜੇ ਗੱਲ ਕਰੀਏ ਤਾਂ 10 ਨਵੰਬਰ ਨੂੰ ਜੋ ਹੈ PU 'ਚ ਇੱਕ ਵੱਡਾ ਇਕੱਠ ਕੀਤਾ ਜਾਂਦਾ ਹੈ, ਜਿਸ ਦੌਰਾਨ ਵੱਡੀ ਗਿਣਤੀ 'ਚ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਆਗੂ ਜੋ ਹੈ ਉੱਥੇ ਪਹੁੰਚਦੇ ਨੇ, ਸੰਬੋਧਨ ਕਰਦੇ ਨੇ ਤੇ ਇਸੇ ਦੌਰਾਨ ਜੋ ਵਾਟਰ ਕੈਨਨ ਬॉय navdeep jalbera ਹੈ, ਉਹ ਵੀ ਇਸ ਪ੍ਰਦਰਸ਼ਨ 'ਚ ਸ਼ਾਮਿਲ ਹੁੰਦਾ ਹੈ ਤੇ ਇਸ ਦੌਰਾਨ ਸੰਬੋਧਨ ਦੌਰਾਨ ਉਸ ਵੱਲੋਂ ਜੋ ਬਿਆਨ ਦਿੱਤਾ ਜਾਂਦਾ ਹੈ, ਤਾਂ ਉਸੇ ਨੂੰ ਲੈ ਕੇ ਜੋ ਹੈ ਬ੍ਰਾਹਮਣ ਸਮਾਜ ਜੋ ਹੈ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇਤਰਾਜ਼ ਉਹਨਾਂ ਵੱਲੋਂ ਜਤਾਇਆ ਜਾ ਰਿਹਾ ਤੇ ਰੋਸ ਇਸ ਵਿਵਾਦਿਤ ਟਿੱਪਣੀ ਨੂੰ ਲੈ ਕੇ ਜਤਾਇਆ ਜਾ ਰਿਹਾ ਕਿ ਜਿਸ ਤਰ੍ਹਾਂ ਜੋਸ਼ ਦੇ ਵਿੱਚ ਉਹਨਾਂ ਵੱਲੋਂ ਇਹ ਵਿਵਾਦਿਤ ਬਿਆਨ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਲੁਧਿਆਣਾ 'ਚ ਇੱਕ FIR ਦਰਜ ਕਰਵਾਈ ਗਈ ਹੈ। ਦੂਜੇ ਪਾਸੇ ਜੋ ਬ੍ਰਾਹਮਣ ਭਾਈਚਾਰਾ ਹੈ, ਉਹਨਾਂ ਵੱਲੋਂ ਇਸ ਜੋ ਉਹਨਾਂ ਵੱਲੋਂ ਟਿੱਪਣੀ ਕੀਤੀ ਗਈ ਹੈ ਨਵਦੀਪ ਜਲਬੇੜਾ ਵੱਲੋਂ, ਇਸ ਤੇ ਇਤਰਾਜ਼ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਇਸ ਤਰ੍ਹਾਂ ਜੋ ਹੈ ਇਸ ਤਰ੍ਹਾਂ ਦੀ ਜੋ ਬਿਆਨਬਾਜ਼ੀ ਹੈ ਉਹ ਨਹੀਂ ਕਰਨੀ ਚਾਹੀਦੀ। ਹਾਲਾਂਕਿ ਉਸ ਦੌਰਾਨ PU 'ਚ ਵੱਡੇ ਪੱਧਰ ਤੇ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਆਗੂ ਜੋ ਹੈ ਸ਼ਾਮਿਲ ਹੁੰਦੇ ਨੇ ਤੇ ਨਵਦੀਪ ਜਲਬੇੜਾ ਜੋ ਕਿ ਕਿਸਾਨ ਅੰਦੋਲਨ ਦਾ ਇੱਕ ਚਰਚਿਤ ਚਿਹਰਾ ਮੰਨਿਆ ਜਾਂਦਾ ਹੈ, ਵਾਟਰ ਕੈਨਨ ਬॉय ਵਜੋਂ ਵੀ ਇਹ ਮਸ਼ਹੂਰ ਹੈ, ਤਾਂ ਇਸ ਦੇ ਵੱਲੋਂ ਇੱਕ ਕੀਤੀ ਵਿਵਾਦਿਤ ਟਿੱਪਣੀ ਨੂੰ ਲੈ ਕੇ ਹੁਣ ਲੁਧਿਆਣਾ 'ਚ FIR ਦਰਜ ਕੀਤੀ ਗਈ ਹੈ।
ਹਵਾ ਬਣਾ ਰੱਖਿਆ ਸੀ ਸਾਡੇ ਵਾਸਤੇ ਚੰਡੀਗੜ੍ਹ ਨੂੰ। ਕਹਿੰਦੇ ਚੰਡੀਗੜ੍ਹ 'ਚ ਐਂਟਰ ਨਹੀਂ ਕਰਨ ਦਿੰਦੇ। ਚੰਡੀਗੜ੍ਹ ਵੀ ਸਾਡਾ ਆ, ਹਰਿਆਣਾ ਵੀ ਸਾਡਾ ਆ, ਰਾਜਸਥਾਨ ਦੇ ਇਲਾਕੇ ਵੀ ਸਾਡੇ ਨੇ, ਹਿਮਾਚਲ ਦੇ ਇਲਾਕੇ ਵੀ ਸਾਡੇ ਨੇ। ਜਦੋਂ ਸਾਡੇ ਭਰਾ ਸਾਨੂੰ ਚੰਡੀਗੜ੍ਹ 'ਚ ਬੁਲਾਉਣਗੇ ਨਾ, ਉਦੋਂ ਟਰੈਕਟਰ ਵੀ ਬਾੜਾਂਗੇ, ਗੱਡੀਆਂ ਵੀ ਬਾੜਾਂਗੇ, ਇਹ ਚੰਡੀਗੜ੍ਹ ਤੇ ਕਬਜ਼ਾ ਵੀ ਕਰਾਂਗੇ। ਹੁਣ ਪੰਜਾਬ ਦੇ ਉੱਤੇ ਦਿੱਲੀ ਦਾ ਗੰਦਾ ਰਾਜ ਨਹੀਂ ਚੱਲੂਗਾ, ਪਖੰਡੀ ਰਾਜ ਨਹੀਂ ਚੱਲੂਗਾ। ਪੰਜਾਬ ਦੇ ਉੱਤੇ ਬਾਬੇ ਨਾਨਕ ਦਾ ਰਾਜ ਚੱਲੂਗਾ, ਬਾਬੇ ਨਾਨਕ ਦਾ ਰਾਜ ਚੱਲੂਗਾ।
ਤਾਂ ਜਿੱਥੇ ਇੱਕ ਪਾਸੇ ਇਸ ਬਿਆਨ ਨੂੰ ਲੈ ਕੇ ਜੋ ਹੈ, ਇਸ ਵਿਵਾਦਿਤ ਟਿੱਪਣੀ ਨੂੰ ਲੈ ਕੇ ਜੋ ਹੈ ਵਿਵਾਦ ਹੋ ਗਿਆ, ਤਾਂ ਉਸੇ ਦੂਜੇ ਪਾਸੇ ਜੋ ਨਵਦੀਪ ਜਲਬੇੜਾ ਉਸ ਦਾ ਵੀ ਇਸ ਪੂਰੇ ਮਾਮਲੇ ਤੇ ਬਿਆਨ ਸਾਹਮਣੇ ਆਇਆ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਰਾਜਸਥਾਨ ਦੇ
ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ ਤੇ ਬਾਬੇ ਨਾਨਕ ਦੀ ਅੱਛੀ ਰਾਜਨੀਤੀ ਦੀ ਗੱਲ ਕਰਾਂਗੇ, ਜਿਹੜੀ ਸਾਰਿਆਂ ਨੂੰ ਇੱਕ ਕਰਦੀ ਹੈ। ਹੁਣ ਕੌਮ ਨੇ ਦੇਖਣਾ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੇਖਣਾ ਕਿ ਸਿੱਖਾਂ ਦੇ ਬੱਚਿਆਂ ਤੇ ਸਿਰਫ ਕੇਸ ਹੀ ਪੈਣਗੇ ਜਾਂ ਸਿੱਖਾਂ ਦੇ ਬੱਚਿਆਂ ਨੂੰ ਜੇਲ੍ਹਾਂ 'ਚ ਹੀ ਡੱਕਿਆ ਜਾਊਗਾ ਸੱਚ ਬੋਲਣ ਕਰਕੇ, ਬਾਬੇ ਨਾਨਕ ਦੀ ਸੱਚੀ ਰਾਜਨੀਤੀ ਦੀ ਗੱਲ ਕਰਨ ਕਰਕੇ। ਅਸੀਂ ਜੇਲ੍ਹਾਂ 'ਚ ਜਾਵਾਂਗੇ, ਸਾਨੂੰ ਕੌਮ ਪਿਆਰ ਕਰਦੀ ਆ, ਸਾਨੂੰ ਕਢਾ ਲੈਣਗੇ। ਕੋਈ ਅਸੀਂ ਜੇਲ੍ਹਾਂ ਤੋਂ ਨਹੀਂ ਡਰਦੇ, ਕੋਈ ਅਸੀਂ ਕੇਸਾਂ ਤੋਂ ਨਹੀਂ ਡਰਦੇ। ਬਾਬੇ ਨਾਨਕ ਦੀ ਸੋਚ ਦੇ ਪਹਿਰਾ ਦਿੰਦੇ ਰਹਾਂਗੇ, ਚੜ੍ਹਦੀ ਕਲਾ 'ਚ ਰਹਾਂਗੇ, ਚਾਹੇ ਕੇਸ ਇੱਕ ਹੋਵੇ ਚਾਹੇ ਕੇਸ 200 ਹੋਣ ਸਾਡੇ ਤੇ। ਤਕੜੇ ਰਹੋ, ਚੜ੍ਹਦੀ ਕਲਾ 'ਚ ਆ, ਜਿੰਨਾ ਜਿਹਦੇ ਤੋਂ ਜ਼ੋਰ ਲੱਗਦਾ ਲਾ ਲਓ, ਬਾਬੇ ਦੀ ਬਹੁਤ ਮਿਹਰ ਆ, ਗੁਰਬਾਣੀ ਸਮਝ ਆਉਂਦੀ ਹੈ। ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ ਤੇ ਬਾਬੇ ਨਾਨਕ ਦੀ ਅੱਛੀ ਰਾਜਨੀਤੀ ਦੀ ਗੱਲ ਕਰਾਂਗੇ, ਜਿਹੜੀ ਸਾਰਿਆਂ ਨੂੰ ਇੱਕ ਕਰਦੀ ਹੈ। ਹੁਣ ਕੌਮ ਨੇ ਦੇਖਣਾ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੇਖਣਾ ਕਿ ਸਿੱਖਾਂ ਦੇ ਬੱਚਿਆਂ ਤੇ ਸਿਰਫ ਕੇਸ ਹੀ ਪੈਣਗੇ ਜਾਂ ਸਿੱਖਾਂ ਦੇ ਬੱਚਿਆਂ ਨੂੰ ਜੇਲ੍ਹਾਂ 'ਚ ਹੀ ਡੱਕਿਆ ਜਾਊਗਾ ਸੱਚ ਬੋਲਣ ਕਰਕੇ, ਬਾਬੇ ਨਾਨਕ ਦੀ ਸੱਚੀ ਰਾਜਨੀਤੀ ਦੀ ਗੱਲ ਕਰਨ ਕਰਕੇ।
ਅਸੀਂ ਜੇਲ੍ਹਾਂ 'ਚ ਜਾਵਾਂਗੇ, ਸਾਨੂੰ ਕੌਮ ਪਿਆਰ ਕਰਦੀ ਆ, ਸਾਨੂੰ ਕਢਾ ਲੈਣਗੇ। ਕੋਈ ਅਸੀਂ ਜੇਲ੍ਹਾਂ ਤੋਂ ਨਹੀਂ ਡਰਦੇ, ਕੋਈ ਅਸੀਂ ਕੇਸਾਂ ਤੋਂ ਨਹੀਂ ਡਰਦੇ। ਬਾਬੇ ਨਾਨਕ ਦੀ ਸੋਚ ਦੇ ਪਹਿਰਾ ਦਿੰਦੇ ਰਹਾਂਗੇ, ਚੜ੍ਹਦੀ ਕਲਾ 'ਚ ਰਹਾਂਗੇ, ਚਾਹੇ ਕੇਸ ਇੱਕ ਹੋਵੇ ਚਾਹੇ ਕੇਸ 200 ਹੋਣ ਸਾਡੇ ਤੇ। ਤਕੜੇ ਰਹੋ, ਚੜ੍ਹਦੀ ਕਲਾ 'ਚ ਆ, ਜਿੰਨਾ ਜਿਹਦੇ ਤੋਂ ਜ਼ੋਰ ਲੱਗਦਾ ਲਾ ਲਓ, ਬਾਬੇ ਦੀ ਬਹੁਤ ਮਿਹਰ ਆ, ਗੁਰਬਾਣੀ ਸਮਝ ਆਉਂਦੀ ਹੈ। ਗੰਦੀ।
ਤਾਂ ਬਿਲਕੁਲ ਇਹ ਵਿਵਾਦਤ ਟਿੱਪਣੀ ਨੂੰ ਲੈ ਕੇ ਨਵਦੀਪ ਜਲਬੇੜਾ ਜੋ ਹੈ ਖੁਦ ਸਾਹਮਣੇ ਆਇਆ ਤੇ ਉਸ ਵੱਲੋਂ ਇਸ ਨੂੰ ਲੈ ਕੇ ਜੋ ਹੈ ਇੱਕ ਨਵਾਂ ਬਿਆਨ ਜੋ ਹੈ ਦਿੱਤਾ ਗਿਆ ਹੈ ਕਿ ਇਹ ਰਾਜਨੀਤੀ ਜੋ ਹੈ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਫਿਲਹਾਲ ਲੁਧਿਆਣਾ 'ਚ FIR ਜੋ ਹੈ ਦਰਜ ਕੀਤੀ ਗਈ ਹੈ। ਤਾਂ ਦੇਖਣਾ ਹੋਵੇਗਾ ਕਿ ਅੱਗੇ ਇਸ ਮਾਮਲੇ 'ਚ ਕੀ ਕਾਰਵਾਈ ਹੁੰਦੀ ਹੈ ਫਿਲਹਾਲ, ਕਿਉਂਕਿ ਜਦੋਂ PU 'ਚ ਪ੍ਰਦਰਸ਼ਨ ਦੌਰਾਨ ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਤਾਂ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਵਿਵਾਦ ਖੜਾ ਹੋਇਆ, ਜਿਸ ਤੇ ਹੁਣ FIR ਦਰਜ ਕੀਤੀ ਗਈ ਹੈ ਤੇ ਆਉਣ ਵਾਲੇ ਦਿਨਾਂ 'ਚ ਦੇਖਣਾ ਹੋਵੇਗਾ ਕਿ ਕੀ ਕਾਰਵਾਈ ਹੁੰਦੀ ਹੈ। ਅੱਗੇ ਗੱਲ ਕਰਾਂਗੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਦੀ, ਜਿਨ੍ਹਾਂ ਦੇ ਪੀਏ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਰਜਿੰਦਰ ਪਰਮਾਰ ਨੂੰ ਗ੍ਰਿਫਤਾਰ ਕੀਤਾ ਹੈ। ਸੋਸ਼ਲ ਮੀਡੀਆ ਤੇ ਗਲਤ ਪੋਸਟਾਂ ਪਾਉਣ ਦੇ ਇਲਜ਼ਾਮ ਲੱਗੇ ਨੇ। ਆਮ ਆਦਮੀ ਪਾਰਟੀ ਦੇ ਐਮਐਲਏ ਜਿੰਪਾ ਤੇ ਮੇਅਰ ਖਿਲਾਫ ਪੋਸਟਾਂ ਪਾਉਣ ਦਾ ਇਲਜ਼ਾਮ ਲੱਗਿਆ ਹੈ। ਰਾਜਾ ਠਾਕੁਰ ਨਾਮ ਤੇ ਰਜਿੰਦਰ ਪਰਮਾਰ ਨੇ ਜੋ ਹੈ ਫੇਕ ਆਈਡੀ ਬਣਾਈ ਹੋਈ ਸੀ, ਜਿੱਥੋਂ ਜੋ ਹੈ ਗਲਤ ਪੋਸਟਾਂ ਅਪਲੋਡ ਕੀਤੀਆਂ ਜਾਂਦੀਆਂ ਨੇ ਤੇ ਇਸੇ ਨੂੰ ਲੈ ਕੇ ਹੁਣ ਜੋ ਰਜਿੰਦਰ ਪਰਮਾਰ ਹੈ ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਗ੍ਰਿਫਤਾਰ ਉਸ ਨੂੰ ਕੀਤਾ ਗਿਆ। ਤਾਂ ਸਾਬਕਾ ਮੰਤਰੀ ਜੋ ਸੁੰਦਰ ਸ਼ਾਮ ਅਰੋੜਾ ਨੇ, ਜੋ ਕਿ ਮੰਤਰੀ ਸਨ ਕੈਪਟਨ ਸਰਕਾਰ ਵੇਲੇ, ਉਹਨਾਂ ਦਾ ਪੀਏ ਦੱਸਿਆ ਜਾ ਰਿਹਾ ਹੈ ਰਜਿੰਦਰ ਪਰਮਾਰ, ਜਿਸ ਨੂੰ ਕਿ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਸੋਸ਼ਲ ਮੀਡੀਆ ਤੇ ਗਲਤ ਪੋਸਟਾਂ ਪਾਉਣ ਦੇ ਇਲਜ਼ਾਮ ਲੱਗੇ ਨੇ। ਦੱਸਿਆ ਜਾ ਰਿਹਾ ਹੈ ਕਿ ਜੋ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਜਿੰਪਾ ਤੇ ਮੇਅਰ ਖਿਲਾਫ ਪੋਸਟਾਂ ਪਾਉਣ ਦੇ ਇਲਜ਼ਾਮ ਨੇ, ਜਿਸ ਦੇ ਖਿਲਾਫ ਹੁਣ ਜੋ ਹੈ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਰਾਜਾ ਠਾਕੁਰ ਨਾਮ ਤੋਂ ਜੋ ਹੈ ਰਜਿੰਦਰ ਪਰਮਾਰ ਵੱਲੋਂ ਇੱਕ ਫੇਕ ਆਈਡੀ ਬਣਾਈ ਗਈ ਸੀ, ਜਿਸ ਤੋਂ ਬਾਅਦ ਪੋਸਟਾਂ ਪਾਈਆਂ ਗਈਆਂ, ਜਿਸ ਨੂੰ ਲੈ ਕੇ ਹੁਣ ਕਾਰਵਾਈ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੋ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਨੇ, ਉਹਨਾਂ ਦੇ ਪੀਏ ਦੱਸੇ ਜਾ ਰਹੇ ਨੇ ਰਜਿੰਦਰ ਪਰਮਾਰ, ਜਿਸ ਨੂੰ ਕਿ ਫਿਲਹਾਲ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਸੋਸ਼ਲ ਮੀਡੀਆ ਤੇ ਗਲਤ ਪੋਸਟਾਂ ਪਾਉਣ ਦੇ ਇਲਜ਼ਾਮ ਦੇ ਤਹਿਤ ਇਹ ਪੂਰੀ ਕਾਰਵਾਈ ਹੋਈ ਹੈ। ਆਪ ਐਮਐਲਏ ਜਿੰਪਾ ਤੇ ਮੇਅਰ ਖਿਲਾਫ ਜੋ ਹੈ ਪੋਸਟਾਂ ਪਾਈਆਂ ਗਈਆਂ ਸਨ, ਜਿਸ ਤੋਂ ਬਾਅਦ ਇਹ ਪੂਰੀ ਕਾਰਵਾਈ ਕੀਤੀ ਗਈ ਤੇ ਰਜਿੰਦਰ ਪਰਮਾਰ ਜੋ ਹੈ ਉਹਨਾਂ ਨੂੰ ਫਿਲਹਾਲ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਅੱਗੇ ਗੱਲ ਕਰਾਂਗੇ ਮੌਸਮ ਦੀ। ਪੰਜਾਬ 'ਚ ਠੰਡ ਨੇ ਜੋ ਹੈ ਜ਼ੋਰ ਫੜ ਲਿਆ। ਪੰਜਾਬ ਦੇ ਫਰੀਦਕੋਟ 'ਚ ਪਿਛਲੇ ਦਿਨੀ 5 ਡਿਗਰੀ ਤੱਕ ਜੋ ਹੈ ਟੈਂਪਰੇਚਰ ਡਿੱਗ ਗਿਆ। ਤਾਂ ਇਸ ਤੋਂ ਇਲਾਵਾ ਰੋਪੜ ਤੇ ਬਠਿੰਡਾ 'ਚ ਵੀ ਜੋ ਤਾਪਮਾਨ ਹੈ 6 ਡਿਗਰੀ ਨੇੜੇ ਪਹੁੰਚ ਗਿਆ। ਤਾਂ ਆਮ ਨਾਲੋਂ 3-4 ਡਿਗਰੀ ਜੋ ਤਾਪਮਾਨ ਹੈ ਹੇਠਾਂ ਚੱਲ ਰਿਹਾ, ਕਿਉਂਕਿ ਰਾਤ ਨੂੰ ਜੋ ਹੈ ਠੰਡ ਕਾਫੀ ਵੱਧ ਜਾਂਦੀ ਹੈ। ਤਾਂ ਇਹ ਗ੍ਰਾਫਿਕ ਜ਼ਰੀਏ ਸਮਝਦੇ ਹਾਂ ਕਿ ਕਿਸ ਤਰ੍ਹਾਂ ਪੰਜਾਬ 'ਚ ਤਾਪਮਾਨ ਕਾਫੀ ਘੱਟ ਚੱਲ ਰਿਹਾ। ਕਈ ਜ਼ਿਲ੍ਹਿਆਂ 'ਚ ਫਰੀਦਕੋਟ 'ਚ 5 ਡਿਗਰੀ ਦੇ ਨੇੜੇ ਹੈ ਤੇ ਰੋਪੜ 'ਚ ਜੇ ਗੱਲ ਕਰੀਏ ਤਾਂ 6 ਡਿਗਰੀ ਦੇ ਨੇੜੇ ਤਾਪਮਾਨ ਜੋ ਹੈ ਪਹੁੰਚ ਗਿਆ। ਬਠਿੰਡਾ 'ਚ ਮਿਨੀਮਮ ਟੈਂਪਰੇਚਰ ਜੋ ਹੈ 6.5 ਡਿਗਰੀ ਦਰਜ ਕੀਤਾ ਗਿਆ, ਜਦਕਿ ਮੈਕਸਿਮਮ ਜੋ ਹੈ ਉਹ ਵੀ ਜੋ ਹੈ 30 ਡਿਗਰੀ ਦੇ ਨੇੜੇ ਤੇੜੇ ਦਰਜ ਕੀਤਾ ਗਿਆ, ਕਿਉਂਕਿ ਹੁਣ ਠੰਡ ਜੋ ਹੈ ਆਉਣ ਵਾਲੇ ਦਿਨਾਂ 'ਚ ਹੋਰ ਵੀ ਵਧਣ ਜਾ ਰਹੀ ਹੈ। ਤਾਂ ਫਿਰੋਜ਼ਪੁਰ ਦੇ ਵਿੱਚ ਮਿਨੀਮਮ ਟੈਂਪਰੇਚਰ ਜੋ ਹੈ 7 ਦੇ ਨੇੜੇ ਪਹੁੰਚ ਗਿਆ, 7.6 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਤਾਂ ਇਹ ਲਗਾਤਾਰ ਜੋ ਹੈ ਪੰਜਾਬ ਦੇ ਕਈ ਜ਼ਿਲ੍ਹੇ ਨੇ ਜਿਨ੍ਹਾਂ 'ਚ ਟੈਂਪਰੇਚਰ ਲਗਾਤਾਰ ਘਟ ਰਿਹਾ। ਹੁਸ਼ਿਆਰਪੁਰ ਵਿੱਚ 7.7 ਡਿਗਰੀ ਸੈਲਸੀਅਸ ਜੋ ਹੈ ਮਿਨੀਮਮ ਟੈਂਪਰੇਚਰ ਦਰਜ ਕੀਤਾ ਗਿਆ, ਜਿਸ ਦੇ ਚੱਲਦੇ ਹੁਣ ਲਗਾਤਾਰ ਜੋ ਆਉਣ ਵਾਲੇ ਦਿਨਾਂ 'ਚ ਵੀ ਠੰਡ ਹੋਰ ਵਧੇਗੀ ਤੇ ਟੈਂਪਰੇਚਰ ਹੋਰ ਹੇਠਾਂ ਡਿੱਗ ਸਕਦਾ ਹੈ। ਅੰਮ੍ਰਿਤਸਰ ਦੀ ਗੱਲ ਕਰੀਏ ਤਾਂ 9.1 ਡਿਗਰੀ ਸੈਲਸੀਅਸ ਟੈਂਪਰੇਚਰ ਹੈ, ਜਦਕਿ ਮੈਕਸਿਮਮ 25.4 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਤਾਂ ਇਹ ਵੱਖ-ਵੱਖ ਸ਼ਹਿਰਾਂ ਦਾ ਡਾਟਾ ਹੈ ਕਿ ਕਿਵੇਂ ਟੈਂਪਰੇਚਰ ਜੋ ਹੈ ਲਗਾਤਾਰ ਹੇਠਾਂ ਜਾ ਰਿਹਾ ਹੈ। ਲੁਧਿਆਣਾ 'ਚ ਟੈਂਪਰੇਚਰ ਜੋ ਹੈ ਮਿਨੀਮਮ 9.2 ਡਿਗਰੀ ਸੈਲਸੀਅਸ ਹੈ, ਜਦਕਿ ਮੈਕਸਿਮਮ 26.5 ਡਿਗਰੀ ਦਰਜ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜੇ ਗੱਲ ਕਰੀਏ ਚੰਡੀਗੜ੍ਹ ਦੀ ਤਾਂ ਚੰਡੀਗੜ੍ਹ 'ਚ ਟੈਂਪਰੇਚਰ 8.4 ਡਿਗਰੀ ਸੈਲਸੀਅਸ ਹੈ ਤੇ ਮੈਕਸਿਮਮ 26.9 ਡਿਗਰੀ ਜੋ ਹੈ ਦਰਜ ਕੀਤਾ ਗਿਆ। ਤਾਂ ਲਗਾਤਾਰ ਜੋ ਹੈ ਠੰਡ ਵਧਦੀ ਜਾ ਰਹੀ ਹੈ। ਆਉਣ ਵਾਲੇ ਦਿਨਾਂ 'ਚ ਇਸ 'ਚ ਹੋਰ ਵੀ ਵਾਧਾ ਹੋਵੇਗਾ, ਪਰ ਇਸ ਵਿਚਾਲੇ ਟੈਂਪਰੇਚਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਕਾਫੀ ਥੱਲੇ ਜਾ ਰਿਹਾ। ਜਿਵੇਂ ਫਰੀਦਕੋਟ ਦੇ ਵਿੱਚ ਜੋ ਹੈ ਟੈਂਪਰੇਚਰ 5 ਡਿਗਰੀ ਸੈਲਸੀਅਸ ਦੇ ਨੇੜੇ ਪਹੁੰਚ ਗਿਆ, ਜੋ ਕਿ ਕਾਫੀ ਘੱਟ ਹੈ। ਤਾਂ ਆਉਣ ਵਾਲੇ ਦਿਨਾਂ 'ਚ ਹੋਰ ਵੀ ਠੰਡ ਵਧੇਗੀ। ਹਾਲਾਂਕਿ ਹੁਣੇ ਹੀ ਜੋ ਰਾਤ ਦਾ ਟੈਂਪਰੇਚਰ ਹੈ ਉਹ ਦਿਨ ਨਾਲੋਂ ਜੋ ਹੈ ਕਾਫੀ ਘੱਟ ਹੁੰਦਾ, ਜਿਸ ਦੇ ਚੱਲਦੇ ਕਾਫੀ ਜੋ ਹੈ ਠੰਡ ਵੱਧ ਚੁੱਕੀ ਹੈ। ਹਾਲਾਂਕਿ ਦਿਨ ਦੇ ਟੈਂਪਰੇਚਰ 'ਚ ਅਜੇ ਥੋੜਾ ਜਿਹਾ 26 ਜਾਂ 30 ਦੇ ਨੇੜੇ ਤੇੜੇ ਹੈਗਾ ਹੈ, ਤਾਂ ਰਾਤ ਦੇ ਤਾਪਮਾਨ 'ਚ ਲਗਾਤਾਰ ਗਿਰਾਵਟ ਆ ਰਹੀ ਹੈ। ਆਉਣ ਵਾਲੇ ਦਿਨਾਂ 'ਚ ਠੰਡ ਹੋਰ ਵਧੇਗੀ ਤੇ ਤਾਪਮਾਨ ਹੋਰ ਜੋ ਹੈ ਘਟ ਸਕਦਾ ਹੈ।